ਹਾਂਜੀ, ਅੱਜ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ। ਦੋਨੋਂ ਹੀ ਜਦੋਂ ਸਾਡੇ ਅਸੂਲ ਚਾਲੀ ਪੰਜਾਹ ਸਾਲਾਂ ਬਾਅਦ ਟੁੱਟਦੇ ਆ ਤਾਂ ਥੋੜ੍ਹਾ ਦੁੱਖ ਹੁੰਦਾ ਹੈ ਵੀ ਜੋ ਅਸੀਂ ਆਪਣੇ ਨਿਯਮ ਬਣਾਏ ਹੁੰਦੇ ਆ, ਕੋਈ ਡਿਸਿਪਲਨਡ ਬਣਾਇਆ ਹੁੰਦਾ, ਤਾਂ ਉਹ ਟੁੱਟਦਾ ਨਜ਼ਰ ਆਉਂਦਾ। ਪਹਿਲਾਂ ਤਾਂ ਕਿ ਮੈਂ ਫਿਜ਼ੀਓਥੈਰੇਪਿਸਟ ਕੋਲ ਗਈ ਅਤੇ ਉਹ ਕਹਿੰਦੀ ਵੀ ਤੁਸੀਂ ਨਾ ਜਦੋਂ ਬੈਠਦੇ ਹੋ ਚੇਅਰ 'ਤੇ ਤਾਂ ਆਪਣੀਆਂ ਲੱਤਾਂ ਹਿਲਾਉਂਦੇ ਰਹਿਣਾ ਹੈ। ਮਤਲਬ ਪੰਜ ਛੇ ਦਿਨ ਉਹਨੇ ਮੈਨੂੰ ਪੂਰਾ ਐਕਸਰਸਾਈਜ਼ਸ ਕਰਵਾਈਆਂ। ਲਾਸਟ ਡੇ ਸੀ ਤਾਂ ਮੈਂ ਆਪਣੇ ਲੇਸਿਸ ਬੰਨ੍ਹ ਰਹੀ ਸੀ, ਤਾਂ ਉਹ ਕਹਿੰਦੀ ਵੀ ਜਦੋਂ ਤੁਸੀਂ ਬੈਠਦੇ ਹੋ ਤਾਂ ਆਪਣੇ ਸਾਰੇ ਲੈਗਸ ਨੂੰ ਹਿਲਾਉਂਦੇ ਰਹਿਣਾ ਹੈਗਾ ਵੀ ਬਲੱਡ ਸਰਕੂਲੇਸ਼ਨ ਸਹੀ ਹੋਵੇ ਹੈ। ਅਤੇ ਮੇਰਾ ਵੀ ਅਜੀਬ ਜਿਹਾ ਉਹ ਹੋ ਗਿਆ ਵੀ ਪਹਿਲਾਂ ਤਾਂ ਆਪਣੇ ਪੇਰੈਂਟਸ ਤੋਂ ਸਿੱਖਿਆ ਵੀ ਬੈਠ ਕੇ ਲੱਤਾਂ ਨਹੀਂ ਹਿਲਾਉਣੀਆਂ, ਫਿਰ ਅਸੀਂ ਖੁਦ ਐਜ਼ ਏ ਟੀਚਰ ਵੀ ਵੀ ਬੱਚਿਆਂ ਨੂੰ ਵੀ ਡਾਂਟਿਆ ਵੀ ਨਹੀਂ, ਆਪਣਾ ਬੈ ਸਹੀ ਤਰੀਕੇ ਨਾਲ ਬੈਠਣਾ ਹੈਗਾ, ਡਿਸਿਪਲਨ 'ਚ ਰਹਿਣਾ ਹੈ। ਅਤੇ ਇਹ ਜਦੋਂ ਉਹ ਹੁੰਦੇ ਆ ਟੁੱਟਦੀਆਂ ਅਸੂਲ ਕਈ ਵਾਰੀ ਉਹ ਬਹੁਤ ਦੁੱਖ ਹੁੰਦਾ ਹੈ। ਦੂਸਰੀ ਗੱਲ ਕਿ ਜਦੋਂ ਅਸੀਂ ਪਾਰਕ 'ਚ ਯੋਗਾ ਕਰਨ ਜਾਂਦੇ ਹਾਂ ਤਾਂ ਉਹ ਬਾਅਦ ਦੇ ਵਿੱਚ ਬਹੁਤ ਆਇਆ ਕਹਿੰਦੇ ਵੀ ਆਰਟੀਫਿਸ਼ਲ ਹੱਸੋ ਹੈਗਾ। ਜਦੋਂ ਮਤਲਬ ਸਟਾਰਟਿੰਗ 'ਚ ਕੀ ਹੁੰਦਾ ਕਿ ਜਦੋਂ ਵੀਹ ਬਾਈ ਸਾਲ ਦਾ ਹੁੰਦਾ, ਹਾਸੀ ਵੀ ਆਉਂਦੀ ਹੈ ਅਤੇ ਪੇਰੈਂਟਸ ਵੀ, ਟੀਚਰ ਵੀ ਸਭ ਰੋਕ ਲਗਾਉਂਦੇ ਆ ਕਿ ਨਹੀਂ, ਹੱਸਣਾ ਨਹੀਂ ਹੈਗਾ, ਵੀ ਸਮਾਈਲ ਕਰਨੀ ਆ ਸਿਰਫ, ਤੁਸੀਂ ਲੜਕੀਆਂ ਹੋ। ਅਤੇ ਇਸੇ ਤਰ੍ਹਾਂ ਜਦੋਂ ਖੁਦ ਮੈਂ ਟੀਚਰ ਬਣੀ ਹਾਂ ਤਾਂ ਕਲਾਸ ਦਾ ਡਿਸਿਪਲਨ ਮੇਨਟੇਨ ਕਰਨ ਲਈ ਕਿ ਲੜਕੀਆਂ ਨੂੰ ਨਹੀਂ ਹੱਸਣਾ ਤੁਸੀਂ ਹੈਗਾ। ਅਤੇ ਉਹ ਚੀਜ਼ਾਂ ਹੁਣ ਆਫਟਰ ਸਿਕਸਟੀ ਜਿਹੜੀਆਂ ਨੇ ਦੋਨੋਂ ਹੀ ਅਸੂਲ ਟੁੱਟਦੇ ਹੋਏ ਜਿਹੜੇ ਨੇ, ਬੜਾ ਦੁੱਖ ਜਿਹਾ ਹੁੰਦਾ। ਚਲੋ, ਜੋ ਪਰਿਵਰਤਨ ਹੈ ਉਹ ਉਹਨੂੰ ਅਸੀਂ ਬਰਦਾਸ਼ਤ ਕਰਨਾ ਹੀ ਹੁੰਦਾ ਹੈ। Thank you ਜੀ, ਅੱਜ ਇਹੀ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀਗੀਆਂ ਹੈਂ। Thank you all of you.